ਠੀਕ ਹੈ ਜੀ।
ਠੀਕ ਠਾਕ ਵੀਰੇ। ਅੱਜ ਤਨਵੀਰ ਸਿੰਘ ਕੋਲ ਅਸੀਂ ਜੀ, ਜੋ ਸੈਕਟਰੀ ਦੇ ਨੇੜੇ ਆ ਬਿਲਕੁਲ, ਸਰੋਂ ਦਾ ਸਾਗ ਮੱਕੀ ਦੀ ਖਾਣ ਰੋਟੀ ਰੋਟੀ ਖਾਣ ਵਾਸਤੇ ਪਹੁੰਚੇ ਆਂ ਜੀ। ਪਹਿਲਾਂ ਖਾਧੀ ਵੀ ਹੈ ਰੋਟੀ ਤੇ ਬਹੁਤ ਸਵਾਦ ਸਰੋਂ ਦਾ ਸਾਗ ਵੀ, ਮੱਕੀ ਦੀ ਰੋਟੀ ਵੀ। ਇਹ ਬਾਈ ਗ੍ਰੈਜੂਏਸ਼ਨ ਆ ਤੇ ਪਾਵਰ ਲਿਫਟਿੰਗ ਦੇ ਵਿੱਚ ਤਿੰਨ ਸਿਲਵਰ ਤੇ ਗੋਲਡ ਮੈਡਲਿਸਟ ਹੈ ਮੁੰਡਾ, ਤੇ ਇਹਨੇ ਕਿਹਾ ਵੀ ਸ਼ਰਮ ਬਰਾਂ ਲਾਹ ਕੇ ਰੱਖਦੀ। ਬਾਈ, ਤੂੰ ਤੁਹਾਡੀ ਸੋਚ ਕਿਵੇਂ ਆਈ ਹੈ ਸਰੋਂ ਦਾ ਸਾਗ ਬਣਾਉਣ ਵਾਸਤੇ?
ਇਹ ਜਿਹੜੇ ਮੇਰੇ ਮਾਤਾ ਜੀ, ਉਹਨਾਂ ਨੇ ਮੈਨੂੰ ਆਈਡੀਆ ਦਿੱਤਾ ਸੀਗਾ ਕਿ ਜਿਵੇਂ ਆਪਾਂ ਘਰੇ ਵੀ ਖਾਂਦੇ ਆ ਹਨਾ ਜੀ, ਸਰੋਂ ਦਾ ਸਾਗ ਮੱਕੀ ਰੋਟੀ ਆਪਣੇ ਆਮ ਘਰਾਂ ਦੇ ਵਿੱਚ ਚੱਲਦਾ ਹੀ ਹੈ ਜੀ।
ਹਾਂਜੀ। ਹਾਂਜੀ ਹੂੰ।
ਤੇ ਉਹ ਕਹਿੰਦੇ ਵੀ ਤੁਸੀਂ ਆਪਾਂ ਲੋਕਾਂ ਨੂੰ ਵੀ ਇਹ ਚੀਜ਼ ਖਵਾਈਏ ਕਿ ਜਿਹਦੇ ਨਾਲ ਲੋਕ ਤੰਦਰੁਸਤ ਹੋਣ।
ਹਾਂਜੀ ਹਾਂਜੀ ਅੱਛਾ, ਠੀਕ ਹੈ ਜੀ।
ਹਾਂਜੀ, ਕਿਉਂਕਿ ਅੱਜ ਕੱਲ੍ਹ ਬਰਗਰ ਪੀਜ਼ੇ ਬਹੁਤ ਚੱਲ ਰਹੇ ਆ ਜੀ, ਤੇ ਇਹ ਇੱਧਰ ਆਹ ਚੀਜ਼ ਕੰਨੀ ਕੋਈ ਧਿਆਨ ਨਹੀਂ ਦਿੰਦਾ ਜੀ।
ਹਾਂਜੀ। ਹਾਂ।
ਤੇ ਤਾਂ ਕਰਕੇ ਮੇਰੇ ਮਾਤਾ ਜੀ ਨੇ ਕਿਹਾ ਵੀ ਹਾਂ ਵੀ ਆਪਾਂ ਸ਼ੁਰੂ ਕਰਦੇ ਹਾਂ ਕੰਮ। ਹਾਂਜੀ।
ਤੇ ਕਿੰਨੇ ਗਾਹਕ ਆਏ ਨੇ ਡੇਲੀ ਤੁਹਾਡੇ ਕੋਲ?
ਗਾਹਕ ਤਾਂ ਬਥੇਰੇ ਆ ਜੀ, ਬਸ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ ਹੈਗਾ।
ਹਾਂਜੀ, ਠੀਕ ਠੀਕ ਆ।
ਹਾਂਜੀ।
ਤੇ ਨਾਲ ਨਾਲ ਪੜ੍ਹਾਈ ਵੀ ਕਰੀ ਜਾਂਦੇ ਹੋ ਤੁਸੀਂ?
ਹਾਂਜੀ, ਨਾਲ ਨਾਲ ਮੇਰੀ ਬੀਕਾਮ ਆਨਰਸ ਚੱਲ ਰਹੀ, ਥਰਡ ਈਅਰ ਚ ਆ ਮੈਂ।
ਠੀਕ ਹੈ ਜੀ।
ਹਾਂਜੀ।
ਕਿਹੜੇ ਕਾਲਜ 'ਚ?
ਰਜਿੰਦਰਾ ਕਾਲਜ ਤੋਂ ਜੀ।
ਦੇਖੋ ਜੀ, ਜੇ ਨਾਲ ਨਾਲ ਪੜ੍ਹਾਈ ਦੇ ਨਾਲ ਬੰਦਾ ਇਹ ਕੰਮ ਵੀ ਕਰੇ ਤਾਂ ਕਾਮਯਾਬੀ ਮਿਲ ਸਕਦੀ ਹੈ, ਕਿਉਂਕਿ ਜਦੋਂ ਸਾਡੇ ਬੱਚੇ ਬਾਹਰ ਜਾਂਦੇ ਆ, ਉੱਥੇ ਸਾਰੇ ਕੰਮ ਕਰਦੇ ਆ, ਉਹ ਕੰਮ ਵੀ ਕਰਦੇ ਆ ਤੇ ਪੜ੍ਹਦੇ ਪੜ੍ਹਾਈ ਵੀ ਕਰਦੇ ਆ। ਪਰ ਇੱਥੋਂ ਤੱਕ ਜੋ ਮੇਰੀ ਸੋਚ ਆ ਵੀ ਜਿਵੇਂ ਬਾਹਰ ਸੋਲਾਂ ਘੰਟੇ ਕੰਮ ਕਰਦੇ, ਪੰਜਾਬ 'ਚ ਅੱਠ ਘੰਟੇ ਵੀ ਕੰਮ ਕਰਨ ਤਾਂ ਉਹ ਕਾਮਯਾਬ ਹੋ ਸਕਦੇ ਆ, ਕਿਉਂਕਿ ਸਾਡੇ ਬੱਚੇ, ਸਾਡੇ ਮੁੰਡੇ ਦੱਸਿਆ ਵੀ ਲੋਕ ਬੱਚੇ ਜੋ ਪੀਜੇ ਜਾਂ ਬਰਗਰ ਖਾਂਦੇ ਆ ਤਾਂ ਹੀ ਹਾਰਟ ਅਟੈਕ ਦਾ ਕਾਰਨ ਵੀ ਇਹੀ ਬਣਦੇ ਆ, ਬੱਚੇ ਨਿਗਾਹ ਘਟ ਘਟਾਉਣ ਦਾ ਕਾਰਨ ਵੀ ਆ।
ਹਾਂਜੀ।
ਸਰੋਂ ਦਾ ਸਾਗ ਔਰ ਹਰ ਤਰ੍ਹਾਂ ਦਾ ਵਿਟਾਮਿਨ ਆ ਨਾ ਪੀਜੇ ਪਤਾ ਨਹੀਂ ਬਰਗਰ ਕਿਸ ਤਰੀਕੇ ਨਾਲ ਸਾਡੇ ਤੇ ਤਿਆਰ ਹੁੰਦੇ ਆ, ਉਹ ਜਾ ਕੇ ਤੁਸੀਂ ਵੇਖੋ ਕਿਤੇ ਵੀ ਜਿਸ ਤਰੀਕੇ ਤਿਆਰ ਕੀਤੇ ਜਾਂਦੇ ਆ। ਇਹ ਸਰੋਂ ਦਾ ਸਾਗ ਮਤਲਬ ਬਹੁਤ ਵਧੀਆ ਤਰੀਕੇ ਨਾਲ ਜੋ ਇਹਨਾਂ ਦੀ ਮਦਰ ਵੀ ਤਿਆਰ ਕਰਦੇ ਆ, ਆਪ ਵੀ ਤਿਆਰ ਕਰਦਾ ਹੈ। ਤੇ ਮੱਕੀ ਰੋਟੀ ਲਗਭਗ ਇੱਥੇ ਸੌ ਡੇਢ ਸੌ ਗਾਹਕ ਤਾਂ ਮੈਂ ਰੋਜ਼ਾਨਾ ਦੇਖਦਾ ਵੀ ਇੱਥੇ ਆਉਂਦਾ ਵਾ ਤੇ ਆਪਣੇ ਸਰੋਂ ਦਾ ਸਾਗ ਮੱਕੀ ਰੋਟੀ ਖਾਣ ਵਾਸਤੇ। ਅਸੀਂ ਇਹੀ ਸੁਨੇਹਾ ਦਿੰਦੇ ਹਾਂ ਵੀ ਵੱਧ ਤੋਂ ਵੱਧ ਜੋ ਸਾਡੇ ਬੱਚਿਆਂ ਦੀ ਸੋਚ ਆ, ਜਿਵੇਂ ਸਾਡੇ ਵੀਰ ਤਨਵੀਰ ਸਿੰਘ ਦੀ ਸੋਚ ਆ, ਇਹੋ ਜਿਹੀ ਸੋਚ ਲਈ ਚੱਲੋ ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਹੋਵੇ, ਨਹੀਂ ਤਾਂ ਇਹ ਹਾਲਾਤ ਹੋਣੇ ਆ। ਇੱਕ ਕੁਲਦੀਪ ਸਿੰਘ ਨੇ ਕਿਤਾਬ ਲਿਖੀ ਸੀ ਪੰਜਾਬ ਦਾ ਦੁਖਾਂਤ, ਉਹਨੇ ਲਿਖਿਆ ਸੀ ਕਿ ਸਾਡਾ ਪੰਜਾਬ ਆਉਣ ਵਾਲੇ ਵੀਹ ਸਾਲ ਨੂੰ ਬਿਹਾਰ ਬਣ ਜਾਊਗਾ। ਪਰ ਹਾਲਾਤ ਇਹੀ ਆ ਜੀ, ਤੁਸੀਂ ਰੇਲਵੇ ਸਟੇਸ਼ਨ ਦੇ ਬਠਿੰਡੇ ਜਾ ਕੇ ਦੇਖ ਲਓ ਜਾਂ ਲੁਧਿਆਣੇ ਜਾ ਕੇ ਦੇਖ ਲਓ, ਬਿਹਾਰੀ ਵੱਧ ਨੇ ਤੇ ਪੰਜਾਬੀ ਘੱਟ ਨੇ। ਇਹਦਾ ਕਾਰਨ ਕੀ ਮਤਲਬ ਬਣਿਆ ਵੀ ਸਾਡੇ ਜਿਹੜੇ ਬੱਚੇ ਆ ਉਹ ਸਾਰੇ ਬਾਹਰ ਜਾ ਰਹੇ ਨੇ। ਇੱਥੋਂ ਤੱਕ ਮੈਂ ਕਹਿ ਸਕਦਾ ਵੀ ਦਸ ਵੀਹ ਸਾਲ ਦਾ ਸਾਡਾ ਪੰਜਾਬ ਹੋਰ ਆ, ਜਿਹੜੇ ਬੱਚੇ ਬਾਹਰ ਚਲੇ ਗਏ ਉਹ ਇੱਥੇ ਪੰਜਾਬ ਵਿੱਚ ਆ ਕੇ ਬਿਲਕੁਲ ਖੁਸ਼ ਨਹੀਂ ਹੈਗੇ ਤੇ ਉਹਨਾਂ ਬਾਅਦ ਜੋ ਪੰਜਾਬ ਆ ਖਤਮ ਹੋ ਬਣ ਗਿਆ ਹੋ ਜਾਊਗਾ। ਕਿਉਂਕਿ ਪੰਜਾਬ ਕੋਈ ਟਾਈਮ ਸੀਗਾ ਨਹੀਂ ਸੋਨੇ ਚਿੜੀ, ਕਾਰਨ ਕੀ ਸੀਗਾ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਸ ਸਮੇਂ ਪੰਜਾਬ ਦਾ ਇੱਕ ਆਨਾ ਤੇ ਇੰਗਲੈਂਡ ਦੇ ਬਾਰਾਂ ਪਾਉਂਡ ਸੀਗੇ ਜੀ। ਇੰਗਲੈਂਡ ਤੋਂ ਗੋਰੇ, ਅਮਰੀਕਾ ਤੋਂ ਗੋਰੇ ਪੰਜਾਬ ਦੇ ਨੌਕਰ ਬਣ ਕੇ ਕੰਮ ਕਰਕੇ ਰਾਜੀ ਸੀ। ਪਰ ਅੱਜ ਹਾਲਾਤ ਜੋ ਸਾਡੀ ਸਰਕਾਰ ਆ ਉਹਨਾਂ ਦੀ ਘਟੀਆ ਸੋਚ ਕਰਕੇ ਸਾਡੇ ਬੱਚੇ ਬਾਹਰ ਨੂੰ ਰੁਖ ਕਰ ਲੈਣੇ ਤੇ ਪੰਜਾਬ ਦੇ ਜੋ ਬਿਹਾਰੀਆਂ ਦੀ ਗਿਣਤੀ ਆ ਉਹ ਵੱਧ ਰਹੀ ਆ, ਤੇ ਇਸ ਕਰਕੇ ਸਾਡੇ ਬੱਚਿਆਂ ਨੂੰ ਬੇਰੁਜ਼ਗਾਰ ਹੋ ਰਹੇ ਨੇ। ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਜਿਵੇਂ ਸਾਡਾ ਵੀਰ ਤਨਵੀਰ ਸਿੰਘ ਨੇ।